ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਇਹ ਵੀਡੀਓ ਉਹਨਾਂ ਭੈਣ ਭਰਾਵਾਂ ਦੇ ਲਈ ਆ ਜੋ ਕਹਿੰਦੇ ਨੇ ਕਿ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਦੁਖੀ ਆ, ਨਿਰਾਸ਼ ਆ, ਕਿਉਂਕਿ ਦੁੱਖ ਤਕਲੀਫਾਂ ਨੇ, ਪਰੇਸ਼ਾਨੀਆਂ ਨੇ ਸਾਨੂੰ ਚਾਰੇ ਪਾਸਿਆਂ ਤੋਂ ਘੇਰ ਲਿਆ ਹੈ, ਸਮਝ ਨਹੀਂ ਆਉਂਦੀ ਕਿ ਕੀ ਕਰੀਏ। ਜਾਂ ਕੁਝ ਭੈਣ ਭਰਾ ਇਹ ਵੀ ਕਹਿ ਦਿੰਦੇ ਆ ਵੀ ਅਸੀਂ ਤਾਂ ਸਭ ਕੁਝ ਕਰਕੇ ਦੇਖ ਲਿਆ ਏ, ਪਰ ਸਾਡੇ ਘਰ ਦੇ ਦੁੱਖ, ਦਲਿੱਦਰ, ਕਲੇਸ਼ ਖਤਮ ਨਹੀਂ ਹੁੰਦੇ। ਕਈਆਂ ਨੂੰ ਤਾਂ ਇੰਜ ਲੱਗਦਾ ਵੀ ਜਿਵੇਂ ਸਾਡੇ ਘਰ ਦੇ ਉੱਤੇ ਕਿਸੇ ਨੇ ਜੰਤਰ ਮੰਤਰ, ਕੋਈ ਜਾਦੂ ਟੂਣਾ ਕਰ ਦਿੱਤਾ ਹੋਵੇ। ਭਾਵ ਕਿ ਜਿਨ੍ਹਾਂ ਨੂੰ ਲੱਗਦਾ ਏ ਨਾ ਕਿ ਸਾਡੇ ਘਰ ਦੇ ਉੱਤੇ ਕਿਸੇ ਦੇ ਕੀਤੇ ਕਰਾਏ ਦਾ ਅਸਰ ਆ, ਉਹ ਵੀ ਅੱਜ ਦੀ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ, ਕਿਉਂਕਿ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਉਸ ਬਾਣੀ ਬਾਰੇ ਜਿਸ ਬਾਣੀ ਦਾ ਇੱਕ ਪਾਠ ਜਿਸ ਘਰ ਦੇ ਵਿੱਚ ਰੋਜ਼ ਹੁੰਦਾ ਹੋਵੇ, ਉਸ ਘਰ ਦੇ ਵਿੱਚੋਂ ਦੁੱਖ, ਦਲਿੱਦਰ, ਕਲੇਸ਼, ਮਾੜੀਆਂ ਸ਼ਕਤੀਆਂ, ਮਾੜੀਆਂ ਰੂਹਾਂ ਦੂਰ ਚਲੀਆਂ ਜਾਂਦੀਆਂ ਨੇ। ਉਸ ਘਰ ਦੇ ਆਸ-ਪਾਸ ਵੀ ਇਹ ਮਾੜੀਆਂ ਚੀਜ਼ਾਂ ਭਟਕ ਨਹੀਂ ਸਕਦੀਆਂ। ਸਤਿਗੁਰ ਸੱਚੇ ਪਾਤਸ਼ਾਹ ਦੀ ਬੇਅੰਤ ਕਿਰਪਾ ਰਹਿੰਦੀ ਆ। ਜਿਸ ਘਰ ਦੇ ਵਿੱਚ ਇਸ ਬਾਣੀ ਦਾ ਪਾਠ ਰੋਜ਼ ਨੇਮ ਦੇ ਨਾਲ ਇੱਕ ਮਨ ਇੱਕ ਚਿੱਤ ਲਾ ਕੇ ਕੀਤਾ ਜਾਵੇ, ਉਸ ਘਰ ਦੇ ਵਿੱਚ ਸੁੱਖ, ਸ਼ਾਂਤੀ, ਬਰਕਤਾਂ ਵਾਸ ਕਰਦੀਆਂ ਨੇ, ਕਿਉਂਕਿ ਉਸ ਘਰ ਦੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਦਾ ਮਿਹਰ ਭਰਿਆ ਹੱਥ ਰਹਿੰਦਾ ਹੈ। ਤਾਂ ਫਿਰ ਆਪਾਂ ਕਿਸ ਬਾਣੀ ਬਾਰੇ ਗੱਲ ਕਰ ਰਹੇ ਹਾਂ, ਕਿੰਨਾ ਪਾਠ ਕਰਨਾ ਹੈ, ਕਿੰਜ ਕਰਨਾ ਹੈ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਵਿੱਚ ਕਰਾਂਗੇ। ਵੀਡੀਓ ਨੂੰ ਪੂਰਾ ਸੁਣਿਓ ਜੇ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਫਿਰ ਤੁਸੀਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਨਾਲ ਨਾਲ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਆਉਣਾ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਇਦਾਂ ਹੀ ਕਹਿੰਦੇ ਨਾ, ਇੱਕ ਵਾਰ ਇੱਕ ਬਜ਼ੁਰਗ ਮਾਈ ਕਮਾਈ ਵਾਲੇ ਸੰਤ ਮਹਾਂਪੁਰਖਾਂ ਦੇ ਕੋਲ ਗਈ, ਜਾ ਕੇ ਬੇਨਤੀ ਕਰਨ ਲੱਗੀ ਕਿ ਬਾਬਾ ਜੀ, ਸਾਡੇ ਘਰ ਦੇ ਵਿੱਚ ਬਹੁਤ ਦੁੱਖ ਤਕਲੀਫਾਂ ਨੇ, ਕਲੇਸ਼ ਆ, ਸਾਡੇ ਘਰ ਦੇ ਵਿੱਚ ਬਿਮਾਰੀ ਨੇ ਡੇਰਾ ਲਾ ਲਿਆ ਏ, ਸਾਡਾ ਤਾਂ ਬੁਰਾ ਹਾਲ ਆ, ਸਾਨੂੰ ਕੋਈ ਰਾਹ ਦੱਸੋ। ਫਿਰ ਆਪ ਹੀ ਕਹਿਣ ਲੱਗੀ ਕਿ ਬਾਬਾ ਜੀ, ਸਾਡਾ ਕੰਮ ਧੰਦੇ ਕਾਰੋਬਾਰ ਸਭ ਕੁਝ ਬੜਾ ਵਧੀਆ ਚੱਲਦਾ ਸੀ, ਅਚਾਨਕ ਹੀ ਸਾਡੇ ਉੱਤੇ ਇਹ ਮਾੜਾ ਸਮਾਂ ਆਇਆ ਏ, ਇਸ ਕਰਕੇ ਸਾਨੂੰ ਸ਼ੱਕ ਨਹੀਂ ਆ, ਪੂਰਾ ਯਕੀਨ ਆ ਵੀ ਸਾਨੂੰ ਕਿਸੇ ਨੇ ਕੁਝ ਕਰ ਦਿੱਤਾ ਏ, ਸਾਡੇ ਉੱਤੇ ਕੋਈ ਜੰਤਰ ਮੰਤਰ ਜਾਦੂ ਟੂਣਾ ਕੀਤਾ ਗਿਆ ਏ। ਕਹਿੰਦੇ ਮਹਾਂਪੁਰਖਾਂ ਨੇ ਕਿਹਾ ਵੀ ਬੀਬੀ, ਤੂੰ ਇੰਨੇ ਯਕੀਨ ਦੇ ਨਾਲ ਕਿੰਜ ਕਹਿ ਸਕਦੀ ਆ? ਤਾਂ ਕਹਿੰਦੇ ਉਹ ਬੀਬੀ ਕਹਿਣ ਲੱਗੀ, ਬਾਬਾ ਜੀ, ਸਾਡੇ ਪਰਿਵਾਰ ਦੇ ਜੀਆਂ ਦੇ ਕੁਝ ਕੱਪੜੇ ਗਾਇਬ ਹੋਏ ਨੇ, ਸਾਡੇ ਘਰੋਂ ਉਹਨਾਂ ਦੇ ਕੱਪੜੇ ਕੋਈ ਚੁੱਕ ਕੇ ਲੈ ਗਿਆ ਹੈ, ਇਸ ਕਰਕੇ ਸਾਨੂੰ ਪੂਰਾ ਯਕੀਨ ਆ ਵੀ ਉਹ ਕੱਪੜਿਆਂ ਦੇ ਰਾਹੀਂ ਸਾਡੇ ਉੱਤੇ ਜੰਤਰ ਮੰਤਰ ਜਾਦੂ ਟੂਣਾ ਕੀਤਾ ਗਿਆ ਹੈ। ਮਹਾਂਪੁਰਖਾਂ ਨੇ ਉਸ ਬੀਬੀ ਨੂੰ ਬਹੁਤ ਸਮਝਾਇਆ, ਕਿਹਾ ਕਿ ਭਾਈ ਇਸ ਤਰ੍ਹਾਂ ਕਿਸੇ ਦੇ ਕੀਤਿਆਂ ਕਦੇ ਵੀ ਆਪਣਾ ਮਾੜਾ ਨਹੀਂ ਹੋ ਸਕਦਾ, ਕਿਉਂਕਿ ਜੇਕਰ ਇਸ ਤਰੀਕੇ ਦੇ ਨਾਲ ਕਿਸੇ ਦੇ ਚਾਹਿਆਂ, ਕਿਸੇ ਦੇ ਕੀਤਿਆਂ ਮਾੜਾ ਹੋਵੇ ਤਾਂ ਫਿਰ ਬੰਦਾ ਬੰਦੇ ਨੂੰ ਰੋਟੀ ਨਾ ਖਾਣ ਦੇਵੇ, ਕਿਉਂਕਿ ਹਰ ਇੱਕ ਬੰਦੇ ਦੇ ਮਨ ਦੇ ਵਿੱਚ ਕਿਸੇ ਨਾ ਕਿਸੇ ਦੇ ਪ੍ਰਤੀ ਈਰਖਾ ਏ, ਗੁੱਸਾ ਏ, ਕਿਸੇ ਨਾ ਕਿਸੇ ਦੇ ਨਾਲ ਕਿਸੇ ਗੱਲੋਂ ਲਾਗ ਡਾਟ ਚੱਲਦੀ ਰਹਿੰਦੀ ਆ। ਤਾਂ ਫਿਰ ਤਾਂ ਜੇ ਇੱਦਾਂ ਹੁੰਦਾ ਹੋਵੇ ਤਾਂ ਹਰ ਦੂਜਾ ਤੀਜਾ ਮਨੁੱਖ ਇਹ ਕੰਮ ਕਰਦਾ ਰਵੇ, ਇੱਕ ਦੂਸਰੇ ਦੇ ਕੰਮ ਧੰਦੇ ਠੱਪ ਕਰਵਾਉਂਦਾ ਰਵੇ। ਇਸ ਕਰਕੇ ਤੁਸੀਂ ਇਹਨਾਂ ਵਹਿਮਾਂ ਭਰਮਾਂ ਦੇ ਵਿੱਚ ਨਾ ਪਾਓ, guru ਦੇ ਲੜ ਲੱਗੋ, ਗੁਰਬਾਣੀ ਦਾ ਪਾਠ ਕਰੋ। ਕਹਿੰਦੇ ਉਹ ਬੀਬੀ ਨਾ ਹੀ ਟਲੀ। ਫਿਰ ਕਹਿੰਦੇ ਉਹ ਕਮਾਈ ਵਾਲੇ ਸੰਤ ਮਹਾਂਪੁਰਖ ਜੀ ਸਮਝ ਗਏ ਕਿ ਇਹ ਬੀਬੀ ਵਹਿਮਾਂ ਭਰਮਾਂ ਦੇ ਵਿੱਚ ਪੈ ਚੁੱਕੀ ਆ, ਇਹਨੂੰ ਹੁਣ ਇਸੇ ਤਰੀਕੇ ਦੇ ਨਾਲ ਹੀ ਬਾਹਰ ਕੱਢਣਾ ਪਵੇਗਾ। ਕਹਿੰਦੇ ਮਹਾਂਪੁਰਖ ਜੀ ਕੁਝ ਦੇਰ ਅੱਖਾਂ ਬੰਦ ਕਰਕੇ ਬੈਠੇ ਰਹੇ। ਫਿਰ ਕਹਿਣ ਲੱਗੇ ਵੀ ਹਾਂ ਬੀਬੀ, ਤੂੰ ਸੱਚ ਕਹਿੰਦੀ ਆ, ਤੁਹਾਡੇ ਉੱਤੇ ਸੱਚੀ ਕਿਸੇ ਨੇ ਕੁਝ ਕੀਤਾ ਏ। ਉਹ ਬੀਬੀ ਕਹਿਣ ਲੱਗੀ ਵੀ ਬਾਬਾ ਜੀ, ਜੇਕਰ ਹੁਣ ਤੁਸੀਂ ਦੇਖ ਹੀ ਲਿਆ ਏ ਸਾਡੇ ਉੱਤੇ ਕਿਸੇ ਨੇ ਕੁਝ ਕੀਤਾ ਏ, ਤਾਂ ਕਿਰਪਾ ਕਰਕੇ ਹੁਣ ਇਹਦਾ ਹੱਲ ਵੀ ਸਾਨੂੰ ਦੱਸੋ ਵੀ ਸਾਨੂੰ ਇਸ ਕੀਤੇ ਕਰਾਏ ਤੋਂ ਛੁਟਕਾਰਾ ਕਿਵੇਂ ਮਿਲੇਗਾ। ਤਾਂ ਕਹਿੰਦੇ ਮਹਾਂਪੁਰਖ ਜੀ ਕਹਿਣ ਲੱਗੇ, ਬੀਬੀ ਤੁਹਾਡੇ ਪਰਿਵਾਰ ਦੇ ਵਿੱਚ ਕਿੰਨੇ ਜੀਅ ਨੇ? ਉਹ ਮਾਈ ਨੇ ਕਿਹਾ, ਬਾਬਾ ਜੀ ਅਸੀਂ ਪੰਜ ਜੀਅ ਹਾਂ, ਪਤੀ ਪਤਨੀ ਅਸੀਂ, ਇੱਕ ਸਾਡਾ ਪੁੱਤਰ ਜਿਹਦਾ ਦੋ ਕੁ ਸਾਲ ਪਹਿਲਾਂ ਅਸੀਂ ਵਿਆਹ ਕੀਤਾ ਸੀ, ਉਹਦੇ ਘਰ ਹੁਣ ਛੇ ਕੁ ਮਹੀਨੇ ਦਾ ਇੱਕ ਛੋਟਾ ਬੱਚਾ ਏ, ਕੁੱਲ ਮਿਲਾ ਕੇ ਅਸੀਂ ਘਰ ਦੇ ਪੰਜ ਜੀਅ ਹਾਂ। ਕਹਿੰਦੇ ਮਹਾਂਪੁਰਖ ਜੀ ਕਹਿਣ ਲੱਗੇ ਵੀ ਬੀਬੀ ਤੇਰਾ ਪਤੀ, ਤੇਰਾ ਪੁੱਤਰ ਉਹ ਵੀ ਇਹੀ ਸਮਝਦੇ ਆ ਵੀ ਤੁਹਾਡੇ ਘਰ ਦੇ ਵਿੱਚ ਕਿਸੇ ਨੇ ਕੁਝ ਕੀਤਾ ਏ? ਉਹ ਮਾਈ ਕਹਿਣ ਲੱਗੀ, ਨਾ ਬਾਬਾ ਜੀ, ਜੇ ਉਹ ਮੰਨਦੇ ਹੋਣ ਤਾਂ ਫਿਰ ਰੌਲਾ ਹੀ ਕੀ ਸੀ, ਉਹ ਤਾਂ ਇਸ ਗੱਲ ਨੂੰ ਮੰਨਦੇ ਹੀ ਨਹੀਂ ਆ, ਇਸੇ ਕਰਕੇ ਸਾਨੂੰ ਕਿਤੋਂ ਕੋਈ ਹੱਥ ਵੀ ਨਹੀਂ ਪਵਾਉਣ ਦਿੰਦੇਗੇ, ਇਸੇ ਕਰਕੇ ਅਸੀਂ ਤੁਹਾਡੇ ਕੋਲ ਆਏ ਆ। ਮਹਾਂਪੁਰਖ ਜੀ ਸਮਝ ਗਏ ਵੀ ਬਸ ਇਹ ਭੈਣ ਬੀਬੀ ਨੂੰ ਹੀ ਕਿਸੇ ਨੇ ਪੁੱਠੀ ਮੱਤ ਦੇ ਦਿੱਤੀ ਆ। ਮਹਾਂਪੁਰਖ ਜੀ ਕਹਿਣ ਲੱਗੇ ਵੀ ਫਿਰ ਮਾਈ ਇੰਜ ਕਰਨਾ ਪੈਣਾ ਏ ਵੀ ਤੁਸੀਂ ਦੋਵੇਂ ਨੌ ਸੱਸ ਰੋਜ਼ ਸਵੇਰੇ ਅੰਮ੍ਰਿਤ ਵੇਲੇ ਉੱਠਣਾ ਸ਼ੁਰੂ ਕਰੋ, ਤਾਰਿਆਂ ਦੀ ਛਾਵੇਂ ਕੇਸੀ ਇਸ਼ਨਾਨ ਕਰਕੇ ਆਪਣੇ ਘਰ ਦੇ ਵਿੱਚ ਇੱਕ ਇੱਕ ਪਾਠ japji sahib ਜੀ ਦਾ ਕਰੋ ਪੂਰੇ ਮਨ ਦੇ ਨਾਲ, ਇੱਕ ਚਿੱਤ ਇੱਕ ਮਨ ਹੋ ਕੇ। japji sahib ਜੀ ਦੀ ਬਾਣੀ ਪੜ੍ਹਨ ਤੋਂ ਬਾਅਦ ਗੁਰਦੁਆਰਾ ਸਾਹਿਬ ਜਾਓ, ਜਾ ਕੇ ਉੱਥੇ ਅੱਧਾ ਘੰਟਾ ਸੇਵਾ ਕਰਿਆ ਕਰੋ, ਤਾਂ ਦੇਖਣਾ ਗੁਰੂ ਸਾਹਿਬ ਜੀ ਜ਼ਰੂਰ ਕਿਰਪਾ ਕਰਨਗੇ। ਉਹ ਬੀਬੀ ਕਹਿਣ ਲੱਗੀ, ਬਾਬਾ ਜੀ ਕਿੰਨੇ ਕੁ ਦਿਨ ਕਰਨੇ ਪੈਣਗੇ? ਕਹਿੰਦੇ ਮਹਾਂਪੁਰਖ ਜੀ ਪਹਿਲਾਂ ਤਾਂ ਚੁੱਪ ਕਰ ਗਏ, ਫਿਰ ਕਹਿਣ ਲੱਗੇ ਚਾਲੀ ਦਿਨ ਕਰ ਲਓ, ਚਾਲੀ ਦਿਨਾਂ ਦੇ ਵਿੱਚ ਸਤਿਗੁਰ ਸੱਚੇ ਪਾਤਸ਼ਾਹ ਜ਼ਰੂਰ ਕਿਰਪਾ ਕਰਨਗੇ, ਕਿਉਂਕਿ ਮਹਾਂਪੁਰਖਾਂ ਨੂੰ ਪਤਾ ਕਿ ਜੋ ਕੰਮ ਆਪਾਂ ਲਗਾਤਾਰ ਚਾਲੀ ਦਿਨ ਕਰ ਲੈਂਦੇ ਹਾਂ, ਉਹ ਕੰਮ ਕਰਨਾ ਸਾਡੀ ਆਦਤ, ਸਾਡਾ ਸੁਭਾਅ ਬਣ ਜਾਂਦਾ ਹੈ। ਇਸ ਕਰਕੇ ਮਹਾਂਪੁਰਖਾਂ ਨੇ ਉਹਨਾਂ ਨੂੰ ਚਾਲੀ ਦਿਨ ਦੇ ਲਈ ਇਹ ਕੰਮ ਕਰਨ ਦੇ ਲਈ ਕਿਹਾ। ਕਹਿੰਦੇ ਉਹ ਮਾਈ ਅਤੇ ਉਹਦੀ ਨੂੰਹ ਬਾਬਾ ਜੀ ਦੀ ਗੱਲ ਮੰਨ ਕੇ ਅਗਲੇ ਹੀ ਦਿਨ ਤੋਂ ਇਹ ਸਾਰੇ ਕੰਮ ਕਰਨ ਲੱਗ ਪਈਆਂ। ਉਹਨਾਂ ਨੇ ਰੋਜ਼ ਸਵੇਰੇ ਅੰਮ੍ਰਿਤ ਵੇਲੇ ਦੇ ਵਿੱਚ ਉੱਠਣਾ, ਕੇਸੀ ਇਸ਼ਨਾਨ ਕਰਕੇ ਪਹਿਲਾਂ japji sahib ਜੀ ਦਾ ਪਾਠ ਕਰਨਾ, ਫਿਰ ਗੁਰੂ ਘਰ ਦੇ ਵਿੱਚ ਜਾਣਾ, ਜਾ ਕੇ ਸੇਵਾ ਕਰਨੀ। ਕਹਿੰਦੇ ਰੋਜ਼ ਦਾ ਨੇਮ ਬਣ ਗਿਆ। ਕਹਿੰਦੇ ਹੁਣ ਤਾਂ ਇਹ ਦੋਵੇਂ ਨੂੰਹ ਸੱਸ ਖੁਸ਼-ਖੁਸ਼ ਰਹਿਣ ਲੱਗੀਆਂ, ਸਾਰੇ ਕੰਮ ਧੰਦੇ ਬੜੇ ਸਮੇਂ ਸਿਰ ਕਰ ਲਿਆ ਕਰਨ, ਜਲਦੀ ਵਿਹਲੀਆਂ ਹੋ ਜਾਇਆ ਕਰਨ, ਸਾਰੇ ਕੰਮ ਧੰਦੇ ਵੀ ਵਧੀਆ ਤਰੀਕੇ ਦੇ ਨਾਲ ਹੋਇਆ ਕਰਨ। ਪਹਿਲਾਂ ਕਿੱਥੇ ਘਰ ਦੇ ਵਿੱਚ ਦਲਿੱਦਰ ਪਿਆ ਰਹਿੰਦਾ ਸੀ, ਕੋਈ ਚੀਜ਼ ਇੱਥੇ, ਕੋਈ ਚੀਜ਼ ਉੱਥੇ, ਕੰਮਾਂ ਕਾਰਾਂ ਤੋਂ ਘਰ ਦੇ ਵਿੱਚ ਰੌਲਾ ਪੈਣਾ। ਪਰ ਹੁਣ ਜਲਦੀ ਉੱਠਦੀਆਂ ਸਨ ਤਾਂ ਆਪਣੇ ਆਂਢ ਗੁਆਂਢ ਦੇ ਉੱਠਣ ਤੋਂ ਪਹਿਲਾਂ ਪਹਿਲਾਂ ਬਾਣੀ ਵੀ ਪੜ੍ਹ ਲੈਂਦੀਆਂ, ਗੁਰੂ ਘਰ ਜਾ ਕੇ ਸੇਵਾ ਵੀ ਕਰ ਲੈਂਦੀਆਂ ਤੇ ਘਰ ਦੇ ਅੱਧੇ ਕੰਮ ਵੀ ਨਿਬੇੜ ਲੈਂਦੀਆਂ। ਕਹਿੰਦੇ ਹੁਣ ਇਹਨਾਂ ਦਾ ਤਨ ਮਨ ਦੋਵੇਂ ਹੀ ਤੰਦਰੁਸਤ ਨਰੋਏ ਹੋਣੇ ਸ਼ੁਰੂ ਹੋ ਗਏ, ਖੁਸ਼-ਖੁਸ਼ ਰਹਿਣ ਲੱਗੀਆਂ। ਇਹਨਾਂ ਨੂੰ ਖੁਸ਼ ਦੇਖ ਕੇ ਇਸ ਬੀਬੀ ਦਾ ਪਤੀ ਅਤੇ ਪੁੱਤਰ ਉਹ ਵੀ ਖੁਸ਼ ਵੀ ਚਲੋ ਸ਼ੁਕਰ ਆ ਘਰ ਦਾ ਕਲੇਸ਼ ਤਾਂ ਖਤਮ ਹੋਇਆ, ਘਰ ਦੇ ਵਿੱਚ ਬਹੁਤ ਚੰਗਾ ਬਦਲਾਵ ਆ ਰਿਹਾ ਹੈ, ਘਰ ਦੇ ਵਿੱਚ ਸਾਫ਼ ਸਫਾਈ ਰਹਿੰਦੀ ਆ, ਹਰ ਇੱਕ ਕੰਮ ਵਧੀਆ ਤਰੀਕੇ ਦੇ ਨਾਲ ਹੋ ਰਿਹਾ ਹੈ ਅਤੇ ਵੱਡੀ ਗੱਲ ਵੀ ਇਹ ਦੋਵੇਂ ਨੂੰਹ ਸੱਸ ਆਪਸ ਦੇ ਵਿੱਚ ਰਲ ਮਿਲ ਕੇ ਰਹਿੰਦੀਆਂ ਨੇ। ਕਹਿੰਦੇ ਹੁਣ ਉਹ ਪਿਤਾ ਪੁੱਤਰ ਉਹ ਵੀ ਖੁਸ਼, ਆਪਣੇ ਕੰਮਕਾਰ ਵੱਲ ਵਧੀਆ ਧਿਆਨ ਲਾ ਪਾਉਂਦੇ। ਦੇਖਦਿਆਂ ਹੀ ਦੇਖਦਿਆਂ ਕੰਮਾਂ ਕਾਰਾਂ ਦੇ ਵਿੱਚ, ਕਾਰੋਬਾਰ ਦੇ ਵਿੱਚ ਵੀ ਸੁਧਾਰ ਹੋ ਗਿਆ। ਕਹਿੰਦੇ ਚਾਲੀ ਕੁ ਦਿਨਾਂ ਦੇ ਵਿੱਚ ਉਹਨਾਂ ਦੇ ਘਰ ਦੇ ਵਿੱਚ ਬਹੁਤ ਚੰਗੇ ਬਦਲਾਵ ਆਏ। ਉਹ ਮਾਈ ਚਾਲੀ ਦਿਨਾਂ ਬਾਅਦ ਬਾਬਾ ਜੀ ਦੇ ਕੋਲ ਆਈ, ਆ ਕੇ ਕਹਿਣ ਲੱਗੀ, ਬਾਬਾ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਹਾਡੇ ਕਰਕੇ ਸਾਡੇ ਘਰ ਦੇ ਸਾਰੇ ਦੁੱਖ ਦਲਿੱਦਰ ਦੂਰ ਹੋਣੇ ਸ਼ੁਰੂ ਹੋ ਗਏ ਆ। ਹੁਣ ਤਾਂ ਸਰੀਰ ਸਾਰਾ ਦਿਨ ਚੁਸਤੀ ਫੁਰਤੀ ਵਿੱਚ ਰਹਿੰਦਾ ਏ, ਲੱਗਦਾ ਹੀ ਨਹੀਂ ਆ ਵੀ ਜਿਵੇਂ ਸਰੀਰ ਨੂੰ ਕੋਈ ਦੁੱਖ ਰੋਗ ਹੋਵੇ, ਘਰ ਦਾ ਕਲੇਸ਼ ਵੀ ਖਤਮ ਹੋ ਗਿਆ ਏ, ਮੇਰੀ ਨੂੰਹ ਮੇਰੇ ਕਹਿਣੇ ਦੇ ਵਿੱਚ ਆ ਅਤੇ ਸਾਡੇ ਕੰਮ ਧੰਦੇ ਵੀ ਵਧੀਆ ਤਰੀਕੇ ਦੇ ਨਾਲ ਚੱਲਣ ਲੱਗ ਪਏ ਆ। ਅਸੀਂ ਤੁਹਾਡਾ ਧੰਨਵਾਦ ਕਰਨ ਆਏ ਆ, ਇਹ ਸਭ ਕੁਝ ਤੁਹਾਡੇ ਕਰਕੇ ਹੋਇਆ, ਤੁਸੀਂ ਕੀਤਾ। ਕਹਿੰਦੇ ਮਹਾਂਪੁਰਖ ਜੀ ਕਹਿਣ ਲੱਗੇ, ਨਾ ਮਾਈ, ਅਸੀਂ ਕੁਝ ਨਹੀਂ ਕੀਤਾ, ਜੋ ਵੀ ਕੀਤਾ ਹੈ ਗੁਰੂ ਨਾਨਕ ਪਾਤਸ਼ਾਹ ਨੇ ਕੀਤਾ ਹੈ, ਕਿਉਂਕਿ ਤੁਸੀਂ ਭਰੋਸੇ ਦੇ ਨਾਲ ਗੁਰੂ ਨਾਨਕ ਪਾਤਸ਼ਾਹ ਦੇ ਲੜ ਲੱਗੇ, ਗੁਰੂ ਨਾਨਕ ਪਾਤਸ਼ਾਹ ਦੀ ਮਿੱਠੀ ਨਿੱਘੀ ਬਾਣੀ ਨੂੰ ਰੋਜ਼ ਆਪਣੇ ਘਰ ਦੇ ਵਿੱਚ ਤੁਸੀਂ ਪੜ੍ਹਨਾ ਸ਼ੁਰੂ ਕੀਤਾ, ਤਾਂ ਇਹ ਸਭ ਗੁਰੂ ਨਾਨਕ ਪਾਤਸ਼ਾਹ ਜੀ ਦੀ ਕਿਰਪਾ ਹੈ ਅਤੇ ਤੁਹਾਡਾ ਉੱਦਮ ਆ। ਬਾਬਾ ਜੀ ਨੇ ਸਾਰੀ ਗੱਲਬਾਤ ਉਹਨਾਂ ਨੂੰ ਸਮਝਾਈ ਕਿ ਭਾਈ ਇਸ ਤਰ੍ਹਾਂ ਕਿਸੇ ਦੇ ਕੀਤੇ ਕਰਾਇਆ ਕੁਝ ਨਹੀਂ ਹੁੰਦਾ, ਜੇ ਸਾਡਾ ਭਰੋਸਾ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਦੇ ਉੱਤੇ ਪੂਰਾ ਹੈ, ਸਾਡੀ ਆਸ ਅਰਦਾਸ ਸਾਡੇ ਸਤਿਗੁਰ ਸੱਚੇ ਪਾਤਸ਼ਾਹ ਤੇ ਹੈ ਨਾ, ਸਾਡਾ ਕੋਈ ਵਾਲ ਵੀ ਵਿੰਗਾ ਨਹੀਂ ਕਰ ਪਾਵੇਗਾ। ਅਤੇ ਜਿਸ ਘਰ ਦੇ ਵਿੱਚ ਰੋਜ਼ ਗੁਰਬਾਣੀ ਦਾ ਪਾਠ ਹੁੰਦਾ ਹੋਵੇ ਜਾਂ ਪਾਠ ਘਰ ਦੇ ਵਿੱਚ ਲਗਾਇਆ ਜਾਂਦਾ ਹੋਵੇ ਨਾ, ਉਸ ਘਰ ਦੀ ਵਾਹ ਵੱਲ ਵੀ ਕੋਈ ਵੇਖ ਨਹੀਂ ਸਕਦਾ। ਉੱਥੇ ਜੰਤਰ ਮੰਤਰ, ਜਾਦੂ ਟੂਣੇ, ਕੋਈ ਮਾੜੀ ਸ਼ਕਤੀ, ਕੋਈ ਮਾੜੇ ਲੋਕ ਕੰਮ ਨਹੀਂ ਕਰ ਸਕਦੇ। ਉਸ ਘਰ ਤੋਂ ਦੂਰ ਭੱਜਦੇ ਆ, ਉੱਥੇ ਉਹਨਾਂ ਦੀ ਵਾਹ ਪੇਸ਼ ਨਹੀਂ ਚੱਲਦੀ। ਇਸ ਕਰਕੇ ਅੱਜ ਤੋਂ ਬਾਅਦ ਕਦੇ ਵੀ ਵਹਿਮਾਂ ਭਰਮਾਂ ਦੇ ਵਿੱਚ ਨਹੀਂ ਪੈਣਾ, ਕਿਸੇ ਦੇ ਮਗਰ ਨਹੀਂ ਲੱਗਣਾ। ਆਪਣੇ ਘਰ ਦੇ ਵਿੱਚ ਜਿਵੇਂ ਇਹ ਚਾਲੀ ਦਿਨ ਪਾਠ ਕੀਤਾ ਹੈ ਨਾ, ਉਸੇ ਤਰ੍ਹਾਂ ਪਾਠ ਕਰਦੇ ਰਹਿਣਾ ਹੈ ਅਤੇ ਅੰਮ੍ਰਿਤ ਵੇਲੇ ਦੇ ਵਿੱਚ ਉੱਠਣਾ ਨਹੀਂ ਛੱਡਣਾ। ਅੰਮ੍ਰਿਤ ਵੇਲਾ ਹੀ ਸਾਡੇ ਤਨ ਮਨ ਧਨ ਦੀ ਤਰੱਕੀ ਦਾ ਰਾਹ ਹੈ। ਮਹਾਂਪੁਰਖਾਂ ਨੇ ਸਾਰੀ ਗੱਲਬਾਤ ਸਮਝਾਈ ਕਿ ਮਾਈ, japji sahib ਜੀ ਦੀ ਬਾਣੀ ਦੇ ਵਿੱਚ ਬਹੁਤ ਤਾਕਤ ਆ। japji sahib ਜੀ ਦੀ ਬਾਣੀ ਪ੍ਰਤੱਖ ਗੁਰੂ ਨਾਨਕ ਪਾਤਸ਼ਾਹ ਆਪ ਨੇ। ਸਤਿਗੁਰ ਸੱਚੇ ਪਾਤਸ਼ਾਹ ਨੇ ਜਦੋਂ ਭਾਈ ਲਹਿਣਾ ਜੀ ਨੂੰ ਆਪਣੇ ਘਰ ਦਾ ਵਾਰਸ ਚੁਣਿਆ, ਭਾਈ ਲਹਿਣਾ ਜੀ ਨੂੰ ਗੁਰੂ ਅੰਗਦ ਦੇਵ ਪਾਤਸ਼ਾਹ ਬਣਾਇਆ, ਤਾਂ ਉਹਨਾਂ ਦੇ ਨਾਲ ਬਚਨ ਕੀਤੇ ਸੀ। ਉਹਨਾਂ ਨੂੰ ਕਿਹਾ ਸੀ ਕਿ ਸਿੱਖਾਂ ਨੂੰ ਇਹ ਉਪਦੇਸ਼ ਕਰਨਾ ਕਿ ਜੋ ਸਿੱਖ ਰੋਜ਼ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਇੱਕ ਮਨ ਇੱਕ ਚਿੱਤ ਹੋ ਕੇ japji sahib ਜੀ ਦਾ ਪਾਠ ਕਰੇਗਾ, ਉਹਦੇ ਹਰ ਕੰਮ ਦੇ ਵਿੱਚ ਅਸੀਂ ਆਪ ਵਰਤਾਂਗੇ। ਜਿੱਥੇ japji sahib ਜੀ ਦੀ ਬਾਣੀ ਦਾ ਪਾਠ ਹੀ ਹੁੰਦਾ ਹੋਵੇ, ਸਮਝੋ ਉੱਥੇ ਗੁਰੂ ਨਾਨਕ ਪਾਤਸ਼ਾਹ ਆਪ ਪ੍ਰਤੱਖ ਵਰਤ ਰਹੇ ਨੇ। ਦਸਵੇਂ ਪਾਤਸ਼ਾਹ ਜੀ ਦੇ ਵੀ ਬਚਨ ਆ japji sahib ਜੀ ਦੀ ਬਾਣੀ ਬਾਰੇ। ਦਸਵੇਂ ਪਾਤਸ਼ਾਹ ਕਹਿੰਦੇ, ਜੋ ਮਨੁੱਖ japji sahib ਜੀ ਦੀ ਬਾਣੀ ਨੂੰ ਜਾਪ ਬਣਾ ਕੇ ਕਰਦੇ ਨੇ, ਭਾਵ ਕਿ ਇੱਕ ਤੋਂ ਦੂਜਾ ਪਾਠ, ਦੂਜੇ ਤੋਂ ਤੀਜਾ, ਪੰਜਵਾਂ, ਗਿਆਰਵਾਂ, ਪੱਚੀਵਾਂ, ਇਸ ਤਰ੍ਹਾਂ ਨਿਰੰਤਰ ਪਾਠ ਕਰਦੇ ਨੇ ਨਾ, ਉਹਨਾਂ ਦੇ ਤਾਂ ਕਰੋੜਾਂ ਪਾਪ ਵੀ ਬਖਸ਼ੇ ਜਾਂਦੇ ਆ। ਪਹਿਲੇ ਪਾਤਸ਼ਾਹ ਤੋਂ ਲੈ ਕੇ ਦਸਵੇਂ ਪਾਤਸ਼ਾਹ ਤੱਕ japji sahib ਜੀ ਦੀ ਬਾਣੀ ਨੂੰ ਬਹੁਤ ਮਹਾਨਤਾ ਦਿੱਤੀ ਆ। japji sahib ਜੀ ਦੀ ਬਾਣੀ ਦੀਆਂ ਪਤਾ ਨਹੀਂ ਕਿੰਨੀਆਂ ਸਾਖੀਆਂ ਨੇ ਜਿਨ੍ਹਾਂ ਦੇ ਵਿੱਚ ਸਤਿਗੁਰ ਸੱਚੇ ਪਾਤਸ਼ਾਹ ਨੇ ਸਿੱਖਾਂ ਦੇ ਇਸ ਬਾਣੀ ਦੇ ਰਾਹੀਂ ਦੁੱਖ ਦਲਿੱਦਰ ਦੂਰ ਕੀਤੇ। ਸੋ ਮੁੱਕਦੀ ਗੱਲ ਇਹ ਆ ਕਿ ਵੈਸੇ ਤਾਂ ਸਾਨੂੰ ਅੰਮ੍ਰਿਤ ਵੇਲੇ ਉੱਠ ਕੇ ਪੰਜ ਬਾਣੀਆਂ ਦਾ ਨਿਤਨੇਮ ਕਰਨਾ ਚਾਹੀਦਾ ਹੈ। ਜੇ ਇਸ ਘਰ ਦੇ ਵਿੱਚ ਪੰਜ ਬਾਣੀਆਂ ਦਾ ਨਿਤਨੇਮ ਹੁੰਦਾ ਹੈ ਨਾ, ਉਹ ਕਰਮਾਂ ਵਾਲੇ, ਭਾਗਾਂ ਵਾਲੇ ਪਰਿਵਾਰ ਨੇ। ਉਸ ਪਰਿਵਾਰ ਦੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਮਿਹਰ ਭਰਿਆ ਹੱਥ ਰਹਿੰਦਾ ਹੈ। ਪਰ ਜੇਕਰ ਤੁਸੀਂ ਅਜੇ ਪੰਜ ਬਾਣੀਆਂ ਦਾ ਨਿਤਨੇਮ ਨਹੀਂ ਕਰਦੇ ਤਾਂ japji sahib ਜੀ ਦੀ ਬਾਣੀ ਦਾ ਪਾਠ ਜ਼ਰੂਰ ਕਰਿਆ ਕਰੋ। ਪਰ ਕਰਨਾ ਕਿੰਜ ਆ? ਇੱਕ ਮਨ ਇੱਕ ਚਿੱਤ ਹੋ ਕੇ, ਪੂਰੇ ਪਿਆਰ ਦੇ ਨਾਲ, ਭਰੋਸੇ ਦੇ ਨਾਲ, ਆਪਣੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਹਾਜ਼ਰ ਨਾਜ਼ਰ ਮੰਨ ਕੇ। ਪਹਿਲਾਂ ਸਵੇਰੇ ਉੱਠਣਾ, ਉੱਠ ਕੇ ਕੁਝ ਦੇਰ ਵਾਹਿਗੁਰੂ ਜੀ ਦਾ ਜਾਪ ਕਰ ਲੈਣਾ ਹੈ, ਫਿਰ ਸ਼ੁਕਰਾਨਾ ਕਰਨਾ ਮਾਲਕ ਦਾ ਹਰ ਇੱਕ ਚੀਜ਼ ਦੇ ਲਈ, ਫਿਰ ਇਸ਼ਨਾਨ ਜ਼ਰੂਰ ਕਰਨਾ। ਜੇਕਰ ਤੁਸੀਂ ਕੇਸੀ ਇਸ਼ਨਾਨ ਨਹੀਂ ਕਰ ਸਕਦੇ ਕੋਈ ਗੱਲ ਨਹੀਂ, ਪਰ ਬਾਕੀ ਸਰੀਰ ਦਾ ਇਸ਼ਨਾਨ ਜ਼ਰੂਰ ਕਰਨਾ ਚਾਹੀਦਾ ਹੈ, ਕਿਉਂਕਿ ਜਦੋਂ ਆਪਾਂ ਸਵੇਰੇ ਉੱਠ ਕੇ ਇਸ਼ਨਾਨ ਕਰਦੇ ਆ ਨਾ, ਤਾਂ ਸਾਡੇ ਸਰੀਰ ਦੀ ਸਾਫ਼ ਸਫਾਈ ਤਾਂ ਹੁੰਦੀ ਹੈ, ਨਾਲ ਨਾਲ ਸਰੀਰ ਦਾ ਆਲਸ ਸੁਸਤੀ ਵੀ ਲਹਿ ਜਾਂਦੀ ਆ, ਸਾਡਾ ਸਰੀਰ ਚੁਸਤੀ ਫੁਰਤੀ ਵਿੱਚ ਆਉਂਦਾ ਏ। ਫਿਰ ਅਸੀਂ ਗੁਰਬਾਣੀ ਦਾ ਪਾਠ ਵੀ ਮਨ ਲਾ ਕੇ ਕਰ ਪਾਉਂਦੇ ਆ ਅਤੇ ਬਾਕੀ ਘਰ ਦੇ ਕੰਮਕਾਰ ਵੀ ਵਧੀਆ ਤਰੀਕੇ ਦੇ ਨਾਲ ਕਰ ਪਾਉਂਦੇ ਆ। ਇਸ ਕਰਕੇ ਅੰਮ੍ਰਿਤ ਵੇਲੇ ਉੱਠਣਾ, ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਨਾ, ਅੰਮ੍ਰਿਤ ਵੇਲੇ ਉੱਠ ਕੇ ਗੁਰਬਾਣੀ ਦਾ ਪਾਠ ਕਰਨਾ, ਇਹ ਸਾਡੇ ਲਈ ਬਹੁਤ ਜ਼ਰੂਰੀ ਹੈ। ਜਿਸ ਘਰ ਦੇ ਵਿੱਚ ਇਹ ਤਿੰਨ ਕੰਮ ਹੁੰਦੇ ਹੋਣ, ਉੱਥੇ ਗੁਰੂ ਨਾਨਕ ਪਾਤਸ਼ਾਹ ਜੀ ਦੋਵਾਂ ਹੱਥਾਂ ਦੇ ਨਾਲ ਮਿਹਰਾਂ ਬਰਕਤਾਂ ਕਰਦੇ ਨੇ। ਉਸ ਘਰ ਪਰਿਵਾਰ ਦੀ ਵਾਹ ਵੱਲ ਵੀ ਕੋਈ ਦੇਖ ਨਹੀਂ ਸਕਦਾ। ਬਾਬਾ ਨੰਦ ਸਿੰਘ ਜੀ ਅਕਸਰ ਬਚਨ ਕਰਿਆ ਕਰਦੇ ਸੀ ਕਿ ਮਿਸ਼ਰੀ ਦੀ ਡਲੀ ਨੂੰ ਕਿਸੇ ਵੀ ਪਾਸਿਓਂ ਚੱਕ ਮਾਰ ਲਓ, ਉਹ ਸਭ ਪਾਸਿਓਂ ਓਨੀ ਹੀ ਮਿੱਠੀ ਹੁੰਦੀ ਆ। ਉਸੇ ਤਰ੍ਹਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਸਾਰੀ ਬਾਣੀ ਬੜੀ ਪਵਿੱਤਰ ਆ, ਮਹਾਨ ਆ, ਬਰਾਬਰ ਤਾਕਤਵਰ, ਬਰਾਬਰ ਪਾਵਰਫੁੱਲ ਆ। ਇਹ ਨਹੀਂ ਆ ਵੀ ਕਿਸੇ ਬਾਣੀ ਵਿੱਚ ਘੱਟ ਤਾਕਤ, ਕਿਸੇ ਵਿੱਚ ਵੱਧ ਤਾਕਤ, ਪਰ japji sahib ਜੀ ਦੀ ਬਾਣੀ, ਮੂਲ ਮੰਤਰ ਜੀ ਦਾ ਜਾਪ, ਇਹ ਮੁੱਢ ਨੇ। ਇਸ ਕਰਕੇ ਸ਼ੁਰੂਆਤ ਆਪਾਂ japji sahib ਜੀ ਦੇ ਪਾਠ ਤੋਂ ਕਰਨੀ ਆ। ਗੁਰੂ ਨਾਨਕ ਪਾਤਸ਼ਾਹ ਜ਼ਰੂਰ ਕਿਰਪਾ ਕਰਦੇ ਨੇ। ਸੰਗਤ ਜੀ, ਜਦੋਂ ਵੀ ਮਨ ਦੇ ਵਿੱਚ ਮਾੜੇ ਖਿਆਲ ਆਉਣ ਨਾ ਕਿ ਸਾਨੂੰ ਕਿਸੇ ਨੇ ਕੁਝ ਕਰ ਦਿੱਤਾ ਹੈ, ਸਾਡੇ ਘਰ ਦੇ ਵਿੱਚ ਮਾੜੀਆਂ ਸ਼ਕਤੀਆਂ ਦਾ ਪ੍ਰਭਾਵ ਆ, ਤਾਂ ਉੱਥੇ ਆਪਣੇ ਮਨ ਨੂੰ ਇੱਕੋ ਗੱਲ ਕਹਿ ਦਿਆ ਕਰੋ ਕਿ ਸਭ ਤੇ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ ਮੇਰੀ। ਬਸ ਇਹ ਨਾ ਸਮਝਾ ਦਿਓ ਕਿ ਕੋਈ ਵੀ ਮਾੜੀ ਸ਼ਕਤੀ ਜਿੰਨੀ ਮਰਜ਼ੀ ਤਾਕਤਵਰ ਹੋਵੇ, ਪਰ ਗੁਰੂ ਨਾਨਕ ਪਾਤਸ਼ਾਹ ਤੋਂ ਉੱਤੇ ਕੋਈ ਨਹੀਂ ਆ। ਜਿੱਥੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਮਿੱਠੀ ਨਿੱਘੀ ਬਾਣੀ, ਉੱਥੇ ਪਾਤਸ਼ਾਹ ਪ੍ਰਤੱਖ ਆਪ ਵਰਤ ਰਹੇ ਨੇ। ਰੋਜ਼ ਸਵੇਰੇ ਉੱਠ ਕੇ japji sahib ਜੀ ਦਾ ਪਾਠ ਕਰਨਾ ਹੈ, ਮੂਲ ਮੰਤਰ ਜੀ ਦਾ ਜਾਪ ਕਰਨਾ ਹੈ, ਫਿਰ ਬੇਫਿਕਰੇ ਹੋ ਕੇ ਆਪਣੇ ਘਰ ਦੇ ਕੰਮਕਾਰ ਕਰੋ, ਬਾਹਰ ਦੇ ਕੰਮਕਾਰ ਕਰੋ, ਜਿੱਥੇ ਮਰਜ਼ੀ ਤੁਰੇ ਫਿਰੋ, ਕੋਈ ਮਾੜੀ ਸ਼ਕਤੀ, ਮਾੜੇ ਲੋਕ ਤੁਹਾਡਾ ਵਾਲ ਵੀ ਵਿੰਗਾ ਨਹੀਂ ਕਰ ਪਾਉਣਗੇ। ਬਸ guru ਦੇ ਉੱਤੇ ਭਰੋਸਾ ਪੱਕਾ ਹੋਵੇ, guru ਦੇ ਉੱਤੇ ਸ਼ਰਧਾ ਪੂਰੀ ਹੋਵੇ, ਫਿਰ ਦੇਖਣਾ।